ਸੁਖਬੀਰ ਸਿੰਘ ਬਾਦਲ ਹੋਣੀ ਮੌਜੂਦਾ MP ਨੇ, ਔਰ ਤੁਸੀਂ ਕੀ ਇਹ ਮੰਨਦੇ ਹੋ, ਇੱਛਾ ਜਤਾ ਰਹੇ ਹੋ ਕਿ ਮੈਦਾਨ ਦੇ ਵਿੱਚ ਟਾਕਰਾ ਬਾਦਲ ਉਹਨਾਂ ਦੇ ਨਾਲ ਤੁਹਾਡਾ ਕਰਵਾ ਦਿੱਤਾ ਜਾਵੇ?
ਸੁਖਬੀਰ ਬਾਦਲ ਜੀ ਭੁਲੇਖੇ 'ਚ ਨੇ ਕਿ ਜਦੋਂ ਜਿੱਤਦੇ ਰਹੇ ਸੀ, ਉਦੋਂ ਉਹਨਾਂ ਨੇ ਬਾਰਡਰ ਪੱਟੀ ਤੋਂ ਮਿਸਗਾਈਡ ਕਰਕੇ ਤੇ ਆਪਣਾ ਸਿੱਕਾ ਚਲਾਇਆ ਸੀ, ਤੇ ਹੁਣ ਮੈਂ ਜਦੋਂ ਰਿਟਾਇਰਮੈਂਟ ਤੋਂ ਬਾਅਦ ਰਾਜਨੀਤੀ 'ਚ ਆਇਆ ਤੇ ਅੱਜ ਸਾਰਿਆਂ ਨੂੰ ਆਪਣੇ ਅਧਿਕਾਰਾਂ ਤੋਂ ਵਾਕਿਫ ਕੀਤਾ ਹੋਇਆ, ਤਾਂ ਦੱਸਿਆ ਹੋਇਆ ਕਿ ਇਹ ਗੰਦੇ ਪਰਿਵਾਰ ਦੀ ਰਾਜਨੀਤੀ 'ਚੋਂ ਬਾਹਰ ਕਿਵੇਂ ਆਉਣਾ।
ਕੀ ਆਮ ਆਦਮੀ ਪਾਰਟੀ ਕੋਲ ਲੀਡਰ ਕ੍ਰਾਈਸਿਸ ਹੈ, ਲੀਡਰ ਹੀ ਨਹੀਂ ਹੈ, ਕੋਈ ਹੋਰ ਨਵਾਂ ਚਿਹਰਾ ਹੀ ਨਹੀਂ ਉਹ ਪੈਦਾ ਕਰ ਸਕੇ? ਤੁਸੀਂ ਤਾਂ ਵੈਲ ਨੋਨ ਫੇਸ ਬਣ ਚੁੱਕੇ ਹੋ, ਤੁਸੀਂ ਤਾਂ ਵਿਧਾਇਕ ਹੋ, ਤਾਂ ਕੀ ਕੋਈ ਹੋਰ ਲੀਡਰ ਨਹੀਂ ਆਮ ਆਦਮੀ ਪਾਰਟੀ ਨੂੰ ਮਿਲ ਰਿਹਾ ਕਿ ਐਮਐਲਏਜ਼ ਨੂੰ ਹੀ ਬਾਈ ਇਲੈਕਸ਼ਨਸ ਉਹਨਾਂ ਨੂੰ ਕਰਵਾਉਣੀਆਂ ਪੈਣਗੀਆਂ ਔਰ ਐਮਐਲਏਜ਼ ਨੂੰ ਜਿਹੜਾ ਹੈ ਉਹ ਕੰਟੈਸਟ ਕਰਾਉਣਾ? ਤੁਹਾਨੂੰ ਕੀ ਲੱਗਦਾ ਕਿ ਇਹ ਰਿਸਕ ਫੈਕਟਰ ਤੁਸੀਂ ਕਿਉਂ ਲੈਣ ਨੂੰ ਮਜਬੂਰ?
अगर जो चैलेंज देता है कोई सुखबीर बादल ਵਰਗਾ, तो फिर मैं तैयार हूँ, हरा के दिखाऊंगा।
ਸਰ, ਇਹ ਸ਼ਿਕਾਇਤਾਂ ਬਾਅਦ ਦੇ ਵਿੱਚ ਹਲਕੇ ਲੋਕਾਂ ਦੀਆਂ ਆ ਜਾਂਦੀਆਂ ਨੇ, ਕਿਉਂਕਿ ਕਹਿੰਦੇ ਨੇ ਕਿ ਅਸੀਂ ਤਾਂ ਵੋਟਾਂ ਪਾ ਕੇ ਜਿਤਾ ਕੇ ਭੇਜਿਆ ਸੀ, ਬਾਅਦ ਦੇ ਵਿੱਚ ਸਾਨੂੰ ਹੀ ਛੱਡ ਕੇ ਚਲੇ ਗਏ, ਵਿੱਚ ਵਿਚਾਲੇ ਸਾਨੂੰ ਹੀ ਜਿਹੜਾ ਹੈ ਉਹ ਆਪਣਾ ਹੱਥ ਪੱਲਾ ਛੁਡਾ ਕੇ ਵਿਧਾਇਕ ਚਲੇ ਗਏ ਔਰ ਦੂਸਰੀਆਂ ਚੋਣਾਂ ਦੇ ਵਿੱਚ ਜਾ ਕੇ ਖੜੇ ਹੋ ਜਾਂਦੇ ਨੇ, MP ਬਣ ਜਾਂਦੇ ਨੇ। ਚੈਲੰਜ ਕਿਸ ਦੇ ਨਾਲ ਮੰਨਦੇ ਹੋ ਤੁਸੀਂ? ਜੇ ਵਿਰੋਧੀਆਂ ਦੀ ਆਪਾਂ ਗੱਲ ਕਰੀਏ, ਕਿਹੜੀ ਪਾਰਟੀ ਤੋਂ ਤੁਹਾਨੂੰ ਲੱਗਦਾ ਕਿ ਹਾਂ ਟਫ ਫਾਈਟ ਇਹਨਾਂ ਦੇ ਵੱਲੋਂ ਦਿੱਤੀ ਜਾਵੇ? 2024 ਦੀਆਂ ਲੋਕ ਸਭਾ ਚੋਣਾਂ ਦੇ ਲਈ ਉਮੀਦਵਾਰਾਂ ਦੇ ਪੱਤੇ ਅਜੇ ਸਾਰੀਆਂ ਹੀ ਸਿਆਸੀ ਪਾਰਟੀਆਂ ਨੇ ਆਪਣੇ ਆਪਣੇ ਖੋਲ੍ਹਣੇ ਨੇ, ਪਰ ਕਈਆਂ ਦੇ ਵੱਲੋਂ ਇਹ ਇੱਛਾ ਜਤਾਈ ਜਾ ਰਹੀ ਹੈ ਕਿ ਕਿਉਂ ਨਾ ਇਸ ਵਾਰ ਲੋਕ ਸਭਾ ਚੋਣਾਂ ਦੇ ਵਿੱਚ ਵੀ ਬਾਜ਼ੀ ਮਾਰੀ ਜਾਵੇ। ਫਿਰੋਜ਼ਪੁਰ ਸੀਟ ਦੀ ਗੱਲ ਕਰੀਏ ਤਾਂ ਫਿਰੋਜ਼ਪੁਰ ਸੀਟ ਜਿਹੜੀ ਆ ਉਹ ਹਮੇਸ਼ਾ ਚਰਚਾ ਦੇ ਵਿੱਚ ਰਹੀ ਹੈ। ਬਾਦਲ ਪਰਿਵਾਰ ਦੇ ਕਰਕੇ ਇਸ ਸੀਟ ਨੂੰ ਹਮੇਸ਼ਾ ਚਰਚਾ ਦੇ ਵਿੱਚ ਰੱਖਿਆ ਗਿਆ ਹੈ ਔਰ ਜਿਸ ਤਰੀਕੇ ਦੇ ਨਾਲ ਫਿਰੋਜ਼ਪੁਰ ਸੀਟ ਤੋਂ ਇਸ ਵੇਲੇ ਸੁਖਬੀਰ ਸਿੰਘ ਬਾਦਲ ਮੌਜੂਦਾ MP ਨੇ, ਤਾਂ ਉਹਨਾਂ ਦੇ ਖਿਲਾਫ ਇਸ ਵਾਰ ਮੈਦਾਨ ਦੇ ਵਿੱਚ ਡਟਣ ਦੀ ਇੱਛਾ ਜਿਹੜੀ ਆ ਉਹ ਫੌਜਾ ਸਿੰਘ ਸਰਾਰੀ ਉਹਨਾਂ ਦੇ ਵੱਲੋਂ ਜਤਾਈ ਜਾ ਰਹੀ ਹੈ। ਗੱਲਬਾਤ ਕਰਦੇ ਹਾਂ। ਫੌਜਾ ਸਿੰਘ ਜੀ, ਸੁਖਬੀਰ ਸਿੰਘ ਬਾਦਲ ਹੋਣੀ ਮੌਜੂਦਾ MP ਨੇ, ਔਰ ਤੁਸੀਂ ਕੀ ਇਹ ਮੰਨਦੇ ਹੋ, ਇੱਛਾ ਜਤਾ ਰਹੇ ਹੋ ਕਿ ਮੈਦਾਨ ਦੇ ਵਿੱਚ ਟਾਕਰਾ ਬਾਦਲ ਉਹਨਾਂ ਦੇ ਨਾਲ ਤੁਹਾਡਾ ਕਰਵਾ ਦਿੱਤਾ ਜਾਵੇ?
ਬਿਲਕੁਲ ਜੀ, pro Punjab TV, ਲੋਕਾਂ ਦੀ ਆਵਾਜ਼, ਤੁਹਾਡਾ ਸਾਰਿਆਂ ਦਾ ਧੰਨਵਾਦ ਕਿ ਲੋਕ ਰਾਜ ਦੇ ਵਿੱਚ ਲੋਕ ਵੱਡੇ ਹੁੰਦੇ ਨੇ, ਰਾਜਨੇਤਾ ਵੱਡੇ ਨਹੀਂ ਹੁੰਦੇ। ਜਦੋਂ ਤੱਕ ਲੋਕਾਂ ਨੂੰ ਮਿਸਗਾਈਡ ਕੀਤਾ ਗਿਆ, ਭੁਲੇਖੇ ਵਿੱਚ ਸੀ ਵਿਚਾਰੇ, ਇਨੋਸੈਂਟ ਲੋਕ ਹੁੰਦੇ ਸੀ, ਉਹ ਸੋਚਦੇ ਸੀ ਕਿ ਅਸੀਂ ਛੋਟੇ ਹਾਂ ਤੇ ਇਹ ਲੋਕ ਵੱਡੇ ਨੇ। ਲੋਕ 5 ਸਾਲਾਂ ਬਾਅਦ ਜਿਹਨੂੰ ਮਰਜ਼ੀ ਬਣਾ ਲੈਣ ਤੇ ਜਿਹਨੂੰ ਮਰਜ਼ੀ ਹਟਾ ਦੇਣ। ਇਸ ਕਰਕੇ ਉਹ ਸੁਖਬੀਰ ਬਾਦਲ ਜੀ ਭੁਲੇਖੇ 'ਚ ਨੇ ਕਿ ਜਦੋਂ ਜਿੱਤਦੇ ਰਹੇ ਸੀ, ਉਦੋਂ ਉਹਨਾਂ ਨੇ ਬਾਰਡਰ ਪੱਟੀ ਤੋਂ ਮਿਸਗਾਈਡ ਕਰਕੇ ਤੇ ਆਪਣਾ ਸਿੱਕਾ ਚਲਾਇਆ ਸੀ, ਤੇ ਹੁਣ ਮੈਂ ਜਦੋਂ ਰਿਟਾਇਰਮੈਂਟ ਤੋਂ ਬਾਅਦ ਰਾਜਨੀਤੀ 'ਚ ਆਇਆ ਤੇ ਅੱਜ ਸਾਰਿਆਂ ਨੂੰ ਆਪਣੇ ਅਧਿਕਾਰਾਂ ਤੋਂ ਵਾਕਿਫ ਕੀਤਾ ਹੋਇਆ, ਤਾਂ ਦੱਸਿਆ ਹੋਇਆ ਕਿ ਇਹ ਗੰਦੇ ਪਰਿਵਾਰ ਦੀ ਰਾਜਨੀਤੀ 'ਚੋਂ ਬਾਹਰ ਕਿਵੇਂ ਆਉਣਾ। ਵੋਟਾਂ ਤੁਹਾਡੀਆਂ, ਰਾਜ ਤੁਹਾਡੇ ਤੇ ਕੋਈ ਕਰਦਾ ਕਿਉਂ? ਸਮਝ ਗਏ ਨਹੀਂ ਜੀ? ਹੁਣ ਉਹ ਗੱਲ ਨਹੀਂ ਜਿਹੜੀ ਪਹਿਲਾਂ ਸੁਪਨੇ ਲੈਂਦੇ ਸੀ, ਉਹ ਸੁਪਨੇ ਉਹਨਾਂ ਦੇ ਸਾਕਾਰ ਹੋਣ ਵਾਲੇ ਨਹੀਂ ਹਨ।
ਹਾਲਾਂਕਿ ਬਤੌਰ ਵਿਧਾਇਕ ਵੀ ਤੁਸੀਂ ਵਿਧਾਨ ਸਭਾ ਦੇ ਵਿੱਚ ਪਰਫਾਰਮ ਕਰ ਰਹੇ ਹੋ, ਆਪਣੇ ਲੋਕਾਂ ਦੀ ਆਵਾਜ਼ ਤੁਸੀਂ ਵਿਧਾਨ ਸਭਾ ਦੇ ਵਿੱਚ ਰਿਪਰੈਜ਼ੈਂਟ ਕਰ ਰਹੇ ਹੋ, ਕਿਉਂਕਿ ਇੱਕ ਰਿਸਕ ਵੀ ਹੁੰਦਾ ਹੈ ਇਹ, ਜੇ ਆਪਾਂ ਗੱਲ ਕਰੀਏ ਸਰਾਰੀ ਸਾਹਿਬ, ਕਿਉਂਕਿ ਦੁਬਾਰਾ ਇੱਕ ਕੰਟੈਸਟ ਕਰਨਾ ਔਰ ਜੇ ਉਹਦੇ ਵਿੱਚ ਲੋਕਾਂ ਦਾ ਫਤਵਾ ਉਸ ਤਰੀਕੇ ਦਾ ਨਾ ਮਿਲੇ ਤਾਂ ਇੱਕ ਵਾਰ ਨਿਰਾਸ਼ਾ ਵੀ ਜਿਹੜੀ ਹੈ ਉਹ ਵੀ ਹੱਥ ਲੱਗ ਸਕਦੀ ਹੈ, ਜਾਂ ਫਿਰ ਜੇ ਜਿੱਤ ਹੁੰਦੀ ਹੈ ਤਾਂ ਫਿਰ ਤਾਂ ਬੱਲੇ ਬੱਲੇ ਹੈ ਹੀ ਹੈ। ਤੁਹਾਨੂੰ ਕੀ ਲੱਗਦਾ ਕਿ ਇਹ ਰਿਸਕ ਫੈਕਟਰ ਤੁਸੀਂ ਕਿਉਂ ਲੈਣ ਨੂੰ ਮਜਬੂਰ?
अब मैं आपको बताना चाहता हूँ हिंदी में, क्योंकि मेरा आवाज़ वहाँ भी जाएगी, हमारे लीडर के पास भी। जब मेरे को टिकट मिली थी तो उस वक्त भी पूछा गया था कि आपको जिम्मेवारी दे रहे हैं, तो मैंने बोला कि विश्वासघात नहीं करेंगे। तो केजरीवाल साहब बोलते होते हैं, पहले भी जब मैं राजनीति में आया तो मैं अपना आदर्श तो केजरीवाल साहब को ही मानता हूँ। तो उन्होंने बोला था कि मांगने वाला लालची होता है, तो मैं तो उस वक्त भी नहीं मांगा, अब भी नहीं मांग रहा। अगर जो चैलेंज देता है कोई सुखबीर बादल वर्गा तो फिर मैं तैयार हूँ, हरा के दिखाऊंगा जी।
ਹਾਲਾਂਕਿ ਇਸ ਸੀਟ ਦੇ ਉੱਤੇ ਜਾਖੜ ਪਰਿਵਾਰ ਦੇ ਉੱਤੇ ਵੀ ਨਜ਼ਰਾਂ ਨੇ, ਕਿਉਂਕਿ ਸੁਨੀਲ ਜਾਖੜ ਬਤੌਰ ਹੁਣ ਤਾਂ ਭਾਜਪਾ ਦੇ ਪ੍ਰਧਾਨ ਨੇ ਔਰ ਉਹਨਾਂ ਦਾ ਇਲਾਕਾ ਹੈ। ਜੇ ਸੁਨੀਲ ਜਾਖੜ ਵੀ ਆ ਜਾਂਦੇ ਨੇ, ਜੇ ਸੁਖਬੀਰ ਸਿੰਘ ਬਾਦਲ ਕੰਟੈਸਟ ਕਰਦੇ ਨੇ, ਹਾਲਾਂਕਿ ਅਲਾਇੰਸ ਦੇ ਉੱਤੇ ਵੀ ਅਜੇ ਬਹੁਤ ਸਾਰੀਆਂ ਗੱਲਾਂ ਟਿਕੀਆਂ ਹੋਈਆਂ ਨੇ ਕਿ ਜੇ ਅਲਾਇੰਸ ਹੋ ਜਾਂਦਾ ਤਾਂ ਫਿਰ ਉਹਨਾਂ ਵਿੱਚੋਂ ਇੱਕ ਪਰਿਵਾਰ ਦੇ ਵਿੱਚੋਂ ਜੋ ਹੈ ਉਹ ਉਮੀਦਵਾਰ ਹੋ ਸਕੇਗਾ। ਕਿਵੇਂ ਵੇਖਦੇ ਹੋ ਕੰਪੀਟੀਸ਼ਨ, ਤੁਸੀਂ ਕਿੰਨਾ ਕੁ ਮੰਨਦੇ ਹੋ, ਕਿੰਨੇ ਕੁ ਤੁਹਾਨੂੰ ਲੱਗਦਾ ਕਿ ਉੱਥੇ ਇਸ ਵੇਲੇ ਦੇ ਹਾਲਾਤ ਇਹਨਾਂ ਪਾਰਟੀਆਂ ਦੇ ਸਾਹਮਣੇ ਤੁਹਾਡੀ ਪਾਰਟੀ ਦੇ ਨਜ਼ਰ ਆਉਣ?
ਜਿਹੜੇ ਲੋਕਾਂ ਦੀ ਪਿਛੋਕੜ ਕਾਫੀ ਲੰਬੇ ਸਮੇਂ ਤੋਂ ਇੱਕ ਰਾਜਨੀਤੀ ਨਾਲ ਜੁੜਿਆ ਹੁੰਦਾ ਹੈ ਤੇ ਸਿਰਫ ਆਪਣੇ ਸੱਤਾ ਲੈਣ ਵਾਸਤੇ ਉਹ ਮਿੰਟ ਲਾਉਂਦੇ ਪਾਰਟੀ ਬਦਲਣ ਵੇਲੇ। ਮੈਂ ਅਕਸਰ ਹੀ ਕਹਿੰਦਾ ਹੁੰਦਾ ਕਿ ਸੱਤਾ ਦੀ ਭੁੱਖ ਦਿੰਦੀ ਹੈ ਦੁੱਖ। ਇਹ ਉਹਨਾਂ ਲੋਕਾਂ ਨੂੰ ਦੁੱਖ ਦਿੰਦੀ ਜਿਹੜੇ ਲਾਲਚੀ ਹੁੰਦੇ ਨੇ। ਮੈਨੂੰ ਇਸ ਤਰ੍ਹਾਂ ਦਾ ਕੋਈ ਡਰ ਨਹੀਂ ਹੈ, ਕਿਉਂਕਿ ਮੈਂ ਕੋਈ ਇੰਨਾ ਵੱਡਾ ਸਰਮਾਏਦਾਰ ਨਹੀਂ ਹੈ ਕਿ ਮੈਂ ਪੈਸੇ ਨਾਲ, ਮੇਰੇ ਕੋਲ ਸਿਰਫ ਸੱਚ ਤੇ ਇਮਾਨਦਾਰੀ ਤੋਂ ਇਲਾਵਾ ਕੁਝ ਨਹੀਂ ਹੈ। ਇਸ ਕਰਕੇ ਮੈਂ ਦਾਅਵੇ ਨਾਲ ਕਹਿ ਸਕਦਾ ਕਿ ਜਿਹੜੀ ਫਿਰੋਜ਼ਪੁਰ ਸੀਟ ਹੈ, ਉੱਥੇ 50% ਲੋਕ ਅਨੁਸੂਚਿਤ ਸਮਾਜ ਨਾਲ ਸੰਬੰਧ ਰੱਖਦੇ ਨੇ, ਜਿਨ੍ਹਾਂ ਵਿੱਚੋਂ ਮੈਂ ਵੀ ਹਾਂ। ਅਗਰ ਕੋਈ ਵੀ ਪਾਰਟੀ, ਅਗਰ ਮੈਂ ਕਿਸੇ ਇੱਕ ਪਾਰਟੀ ਦੀ ਗੱਲ ਨਹੀਂ ਕਰਦਾ, ਜਿਹੜੀ ਵੀ ਪਾਰਟੀ ਅਨੁਸੂਚਿਤ ਸਮਾਜ ਦੇ ਬੰਦੇ ਨੂੰ ਨੋਮੀਨੇਟ ਕਰਦੀ ਹੈ ਤਾਂ ਉਹ ਅਵੱਸ਼ ਜਿੱਤੇਗਾ। ਪਰ ਮੈਂ ਆਮ ਆਦਮੀ ਪਾਰਟੀ ਦਾ ਹੋਣ ਕਰਕੇ ਮੈਨੂੰ ਤਾਂ ਇਹ ਦੱਸਣਾ ਚਾਹੀਦਾ ਕਿ ਆਮ ਆਦਮੀ ਪਾਰਟੀ ਅਗਰ ਅਨੁਸੂਚਿਤ ਸਮਾਜ ਦੇ ਬੰਦੇ ਨੂੰ ਟਿਕਟ ਦੇ ਕੇ ਇਲੈਕਸ਼ਨ ਲੜਾਉਂਦੀ ਹੈ ਤਾਂ ਅਵੱਸ਼ ਜਿੱਤੇਗਾ।
ਹਲਕੇ ਦੇ ਲੋਕਾਂ ਨਾਲ ਗੱਲਬਾਤ ਕੀਤੀ? ਕਿਉਂਕਿ ਅਕਸਰ ਇਹ ਸ਼ਿਕਾਇਤਾਂ ਬਾਅਦ ਦੇ ਵਿੱਚ ਹਲਕੇ ਲੋਕਾਂ ਦੀਆਂ ਆ ਜਾਂਦੀਆਂ ਨੇ, ਕਿਉਂਕਿ ਕਹਿੰਦੇ ਨੇ ਕਿ ਅਸੀਂ ਤਾਂ ਵੋਟਾਂ ਪਾ ਕੇ ਜਿਤਾ ਕੇ ਭੇਜਿਆ ਸੀ, ਬਾਅਦ ਦੇ ਵਿੱਚ ਸਾਨੂੰ ਹੀ ਛੱਡ ਕੇ ਚਲੇ ਗਏ, ਵਿੱਚ ਵਿਚਾਲੇ ਸਾਨੂੰ ਹੀ ਜਿਹੜਾ ਹੈ ਉਹ ਆਪਣਾ ਹੱਥ ਪੱਲਾ ਛੁਡਾ ਕੇ ਵਿਧਾਇਕ ਚਲੇ ਗਏ ਔਰ ਦੂਸਰੀਆਂ ਚੋਣਾਂ ਦੇ ਵਿੱਚ ਜਾ ਕੇ ਖੜੇ ਹੋ ਜਾਂਦੇ ਨੇ, MP ਬਣ ਜਾਂਦੇ ਨੇ। ਹਲਕੇ ਦੇ ਲੋਕ ਕੀ ਕਹਿ ਰਹੇ ਨੇ? ਹਲਕੇ ਦੇ ਲੋਕ ਸੈਟੀਸਫਾਈਡ ਨੇ ਕਿ ਠੀਕ ਹੈ ਜੀ ਸਰਾਰੀ ਸਾਹਿਬ, ਤੁਸੀਂ ਕੰਟੈਸਟ ਕਰੋ ਔਰ ਜੇ ਜਿੱਤ ਜਾਂਦੇ ਹੋ ਤਾਂ ਵਧੀਆ, ਕੱਦ ਉੱਚਾ ਹੀ ਹੋਊ?
ਬਸ ਜੀ, ਮੈਂ ਨੁਮਾਇੰਦਗੀ ਕਰ ਰਿਹਾ ਆਪਣੇ ਸਮਾਜ ਦੀ, ਸਮਾਜ ਖੁਸ਼ ਹੈ। ਖਾਸ ਕਰਕੇ ਇਹ ਨਹੀਂ ਕਿ ਇਕੱਲਾ ਰਾਏ ਸਿੱਖ ਸਮਾਜ ਐਸਸੀ ਚਾਹੁੰਦਾ, ਜਿਹੜੇ ਹੋਰ ਵੀ ਐਸਸੀ ਨੇ, ਸਾਰੇ ਐਸਸੀ ਦੀ ਡਿਮਾਂਡ ਹੈ ਕਿ ਅਗਰ ਸਾਨੂੰ ਆਮ ਆਦਮੀ ਪਾਰਟੀ ਜਿਹੜੀ ਹੈ ਐਸਸੀ ਸਮਾਜ ਨੂੰ ਟਿਕਟ ਦਿੰਦੀ ਤਾਂ ਸਾਰੇ ਇਕਮੁੱਠ ਨੇ ਜੀ।
ਤਾਂ ਚੈਲੰਜ ਕਿਸ ਦੇ ਨਾਲ ਮੰਨਦੇ ਹੋ ਤੁਸੀਂ? ਜੇ ਵਿਰੋਧੀਆਂ ਦੀ ਆਪਾਂ ਗੱਲ ਕਰੀਏ, ਕਿਹੜੀ ਪਾਰਟੀ ਤੋਂ ਤੁਹਾਨੂੰ ਲੱਗਦਾ ਕਿ ਹਾਂ ਟਫ ਫਾਈਟ ਇਹਨਾਂ ਦੇ ਵੱਲੋਂ ਦਿੱਤੀ ਜਾ ਸਕਦੀ?
ਮੇਰੀ ਨਿਗਾਹ ਦੇ ਵਿੱਚ ਸਾਰੇ ਜਿਹੜੇ ਲੋਕਾਂ ਦੇ ਨਕਾਰੇ ਹੋਏ ਲੀਡਰ ਨੇ, ਲੋਕਾਂ ਦੇ ਨਕਾਰੇ ਹੋਏ, ਤੁਸੀਂ ਸਮਝ ਗਏ ਨਾ, ਉਹਨਾਂ ਦੇ ਪੱਲੇ ਕੱਖ ਨਹੀਂ। ਸਿਰਫ ਉਹ ਜਿਹੜੀ ਉਹ ਪੈਸੇ ਦੇ ਸਿਰ ਤੇ ਜਾਂ ਜਿਹੜੀਆਂ ਉਹਨਾਂ ਨੇ ਰਾਜਨੀਤਿਕ ਪਹੁੰਚ ਹੁੰਦਿਆਂ ਹੋਇਆਂ ਪੈਸਾ ਬਣਾਇਆ, ਉਹਦੇ ਤੇ ਉਹ ਇਹ ਗੱਲ ਕਰਦੇ ਨੇ। ਪਰ ਮੈਂ ਨਹੀਂ ਮੰਨਦਾ ਕਿ ਹੁਣ ਭਾਰਤ ਜੇ ਪੰਜਾਬ ਦੇ ਲੋਕ ਜਿਹੜੇ ਨੇ ਇਹ ਇੰਨੀ ਜਾਣਕਾਰੀ ਨਹੀਂ ਰੱਖਦੇ। ਵੋਟਾਂ ਵਾਟਾਂ ਵਾਲਾ ਸਿਸਟਮ ਜਿਹੜਾ ਭਰਮਾਉਣ ਵਾਲਾ, ਖਤਮ ਹੋ ਗਿਆ।
ਕੀ ਲੱਗਦਾ ਕਿ ਇਹ ਵੀ ਮੈਸੇਜ ਫਿਰ ਜਾਊਗਾ ਕਿ ਆਮ ਆਦਮੀ ਪਾਰਟੀ ਕੋਲ ਲੀਡਰ ਕ੍ਰਾਈਸਿਸ ਹੈ, ਲੀਡਰ ਹੀ ਨਹੀਂ ਹੈ, ਕੋਈ ਹੋਰ ਨਵਾਂ ਚਿਹਰਾ ਹੀ ਨਹੀਂ ਉਹ ਪੈਦਾ ਕਰ ਸਕੇ? ਤੁਸੀਂ ਤਾਂ ਵੈਲ ਨੋਨ ਫੇਸ ਬਣ ਚੁੱਕੇ ਹੋ, ਤੁਸੀਂ ਤਾਂ ਵਿਧਾਇਕ ਹੋ, ਤਾਂ ਕੀ ਕੋਈ ਹੋਰ ਲੀਡਰ ਨਹੀਂ ਆਮ ਆਦਮੀ ਪਾਰਟੀ ਨੂੰ ਮਿਲ ਰਿਹਾ ਕਿ ਐਮਐਲਏਜ਼ ਨੂੰ ਹੀ ਬਾਈ ਇਲੈਕਸ਼ਨਸ ਉਹਨਾਂ ਨੂੰ ਕਰਵਾਉਣੀਆਂ ਪੈਣਗੀਆਂ ਔਰ ਐਮਐਲਏਜ਼ ਨੂੰ ਜਿਹੜਾ ਹੈ ਉਹ ਕੰਟੈਸਟ ਕਰਾਉਣਾ ਪਏਗਾ?
ਨਹੀਂ, ਇਹਦੇ ਵਿੱਚ ਜਦੋਂ ਕੋਈ ਪਾਰਟੀ ਦਾ ਸਿਪਾਹੀ ਹੁੰਦਾ ਨਾ, ਉਹਨੂੰ ਆਪਣੇ ਕਮਾਂਡਰ ਦੀ ਗੱਲ ਮੰਨਣੀ ਹੁੰਦੀ ਹੈ, ਨਾ ਕਿ ਉਹਨੇ ਮਰਜ਼ੀ ਕਰਨੀ ਹੁੰਦੀ ਹੈ। ਮੈਂ ਵੀ ਤਾਂ ਇਹੀ ਗੱਲ ਕਰ ਰਿਹਾ ਕਿ ਅਗਰ ਮੇਰੇ ਬੌਸ ਸਰਦਾਰ ਭਗਵੰਤ ਮਾਨ, ਕੇਜਰੀਵਾਲ ਸਾਹਿਬ, ਜੋ ਮੇਰੇ ਬੌਸ ਨੇ, ਉਹ ਜੋ ਮੁਨਾਸਬ ਹੁਕਮ ਦੇਣਗੇ, ਠੀਕ ਹੈ। ਮੈਂ ਕੋਈ ਡਿਮਾਂਡ ਨਹੀਂ ਕਰ ਰਿਹਾ। ਮੈਂ ਤਾਂ ਇਹ ਦੱਸ ਰਿਹਾ ਕਿ ਅਨੁਸੂਚਿਤ ਸਮਾਜ ਦੀ ਬਹੁਤਾਤ ਹੈ ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ। ਵੈਸੇ ਤਾਂ ਫਿਰੋਜ਼ਪੁਰ ਰਿਜ਼ਰਵ ਹੋਣੀ ਚਾਹੀਦੀ ਸੀ, ਅਗਰ ਕਿਸੇ ਕਾਰਨ ਕਰਕੇ ਰਿਜ਼ਰਵ ਕਰਨ ਵਾਸਤੇ ਸੈਂਟਰ ਸਰਕਾਰ ਕਰਦੀ ਹੈ ਤਾਂ ਉਹ ਨਹੀਂ ਚੰਗਾ ਲੱਗਿਆ, ਉਹਨਾਂ ਨੇ ਨਹੀਂ ਕੀਤੀ, ਵੈਸੇ ਕਰ ਦੇਣੀ ਚਾਹੀਦੀ ਸੀ। ਜਿਸ ਤਰ੍ਹਾਂ ਜਲਾਲਾਬਾਦ ਤੇ ਗੁਰੂ ਹਰਸਹਾਇ 70% ਐਸਸੀ ਨੇ, ਤਾਂ ਸੀਟਾਂ ਰਿਜ਼ਰਵ ਹੋਣੀਆਂ ਚਾਹੀਦੀਆਂ। ਤਾਂ ਮੰਗ ਕਰ ਰਹੇ ਹਾਂ ਕਿ ਸੀਟਾਂ ਰਿਜ਼ਰਵ ਹੋ ਜਾਣ ਤਾਂ ਚੰਗਾ ਹੋਵੇਗਾ, ਤਾਂ ਕਿ ਜਿਹੜੇ ਅਨੁਸੂਚਿਤ ਸਮਾਜ ਨੂੰ ਆਪਣੀ ਨੁਮਾਇੰਦਗੀ ਰੱਖਣ ਦਾ ਹੱਕ ਮਿਲ ਸਕੇ।
ਧੰਨਵਾਦ ਸਰਾਰੀ ਸਾਹਿਬ। ਤਾਂ ਫੌਜਾ ਸਿੰਘ ਸਰਾਰੀ ਜੀ ਕਹਿ ਰਹੇ ਨੇ ਕਿ ਇੱਛਾ ਇਹਨਾਂ ਦੀ ਹੈ ਕਿ ਇਹ ਫਿਰੋਜ਼ਪੁਰ ਸੀਟ ਤੋਂ ਕੰਟੈਸਟ ਕਰਨ ਔਰ ਸਾਹਮਣੇ ਕਹਿੰਦੇ ਜੇ ਮੈਦਾਨ ਦੇ ਵਿੱਚ ਸੁਖਬੀਰ ਸਿੰਘ ਬਾਦਲ ਹੋਣ ਜਾਂ ਜਾਖੜ ਪਰਿਵਾਰ ਹੋਵੇ ਜਾਂ ਕੋਈ ਵੀ ਹੋਵੇ, ਕਹਿੰਦੇ ਉਹ ਲੋਕ ਤਾਂ ਲੋਕਾਂ ਨੇ ਨਕਾਰ ਦਿੱਤੇ ਨੇ, ਤਾਂ ਮੈਂ ਕੰਟੈਸਟ ਕਰਾਂਗਾ। ਔਰ ਇੰਤਜ਼ਾਰ ਇਹਨਾਂ ਨੂੰ ਹੁਣ ਹਾਈ ਕਮਾਂਡ ਦਾ ਹੋਊਗਾ ਕਿ ਹਾਈ ਕਮਾਂਡ ਕੀ ਫੈਸਲਾ ਲੈਂਦੀ ਹੈ ਔਰ ਇਹਨਾਂ ਦੀ ਡਿਊਟੀ ਕਿੱਥੇ ਲਗਾਉਂਦੀ ਹੈ। ਕੈਮਰਾ ਪਰਸਨ ਦਵਿੰਦਰ ਨਾਲ ਗਗਨਦੀਪ ਸਿੰਘ, pro Punjab TV.